ਨਵਾਂ ਸ਼ਹਿਰ ਦੇ ਅੰਦਰ ਖਾਸ ਕਰਕੇ ਬਾਈਪਾਸ ਦੇ ਏਰੀਏ ਵਿੱਚ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਕੱਲ ਇੱਕ ਔਰਤ ਦੇ ਸਿੱਧੇ ਦਾਤ ਮਾਰੇ, ਔਰਤ ਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਬਾਹਾਂ ਲੱਤਾਂ ਜ਼ਖਮੀ ਕਰ ਦਿੱਤੀ ਔਰ ਡੂੰਘੇ ਟੱਕ ਸੀ। ਤੇ ਅੱਜ ਬਾਈਪਾਸ ਤੇ ਖੜੇ ਆ, ਗੜਸ਼ੰਕਰ ਬਾਈਪਾਸ ਹੈ ਇਹ, ਔਰ ਨਵਾਂ ਸ਼ਹਿਰ ਵਾਲੇ, ਨਵਾਂ ਸ਼ਹਿਰ 'ਚ ਜਿਹੜਾ ਗੜਸ਼ੰਕਰ ਨੂੰ ਸੜਕ ਹੈ ਜਿਹੜੀ ਜਾਂਦੀ, ਉੱਥੇ ਬਾਈਪਾਸ ਤੇ ਮੌਜੂਦ ਹੈ। ਇੰਦਰਵੀਰ ਹੈ, ਨਾਲ ਭੁਪਿੰਦਰ ਭਾਜੀ ਹੈ।
ਹਾਂਜੀ, ਇੱਥੇ ਖੜਾ ਸੀਗਾ, ਬੱਸੇ ਸਮਾਨ ਆਣਾ ਸੀਗਾ ਮੇਰਾ।
ਬੱਸੇ ਸਮਾਨ ਆਣਾ ਸੀ, ਠੀਕ ਹੈ, ਫਿਰ ਕੀ ਹੋਇਆ?
ਫੇਰ ਉਹ ਆਏ ਭਾਈ, ਉਹਨਾਂ ਨੇ ਕੁਛ ਨਹੀਂ ਕਿਹਾ, ਬਸ ਚੇਨ ਖੋਈ ਤੇ ਨਿਕਲ ਗਏ।
ਇਹ ਦੋ ਜਣੇ ਸੀ?
ਦੋ ਜਣੇ ਸੀ।
ਮੋਟਰਸਾਈਕਲ ਰੋਕ ਕੇ ਨਾ ਕੋਈ ਧੱਕਾ ਮੁੱਕੀ?
ਧੱਕਾ ਮੁੱਕੀ ਨਹੀਂ, ਆਏ ਸਿੱਧੀ ਚੇਨ ਖੋ ਕੇ ਗਲ ਨੂੰ ਹੱਥ ਪਾ ਲਿਆ, ਨਿਕਲ ਗਏ।
ਸਿੱਧਾ ਗਲ ਨੂੰ ਹੱਥ ਪਾ ਲਿਆ। ਮੈਂ ਕਹਿੰਦਾ ਸਾਲਿਆਂ ਦੀ ਅੱਖ ਵੀ ਕਿਹੋ ਜਿਹੀ ਹੈ, ਦੂਰੋਂ ਹੀ ਦੇਖ ਲਿਆ ਚੈਨੀ ਗਲ 'ਚ ਪਈ ਹੈ। ਇੱਕ ਗੱਲ ਕਰਦੇ ਭੁਪਿੰਦਰ ਭਾਜੀ, ਅੱਜ ਇਹਨਾਂ ਮੁੰਡੇ ਨੇ ਸਨੈਚ ਕੀਤਾ, ਕੱਲ ਉੱਥੇ ਸਾਡੀ ਇੱਕ ਭੈਣ ਵੱਢ ਦਿੱਤੀ, ਥੋੜੇ ਦਿਨ ਪਹਿਲਾਂ ਅਲੀਪੁਰ ਦੀ ਕੁੜੀ ਸੀ, ਉਹ ਤੋਂ ਸਮਾਨ ਖੋਹ ਲਿਆ। ਇਹ ਤਾਂ ਮੈਂ ਕਹਿੰਦਾ ਐ ਲੱਗਦਾ ਜਿਵੇਂ ਗੈਂਗ ਆਫ ਵਾਸੀਪੁਰ ਵਾਲਾ ਇਲਾਕਾ ਪੈ ਜਾਂਦਾ ਹੁੰਦਾ, ਇੱਥੋਂ ਬਾਈਪਾਸ ਤੋਂ ਲੈ ਕੇ ਲੰਗੜੋਏ ਤੱਕ।
ਇਹ ਤਾਂ ਮੁੰਡਿਆ ਟਰੱਕਾਂ ਦੇ ਪਿੱਛੇ ਕਰਦੇ ਆ, ਟਰੱਕਾਂ ਦੇ, ਕਾਰਾਂ ਦੇ।
ਕਰਦੇ ਟਰੱਕਾਂ ਦੇ ਵੀ।
ਇਹ ਤਾਂ ਫਿਰ ਚੰਬਲ ਦਾ ਇਲਾਕਾ ਬਣ ਗਿਆ ਇਹ।
ਚੰਬਲ ਦੀ ਘਾਟੀ ਜੀ, ਜਦ ਦੀ ਸਰਕਾਰ ਸਾਡੀ ਇੰਨੀ ਵਧੀਆ ਆਈ ਹੈ ਨਾ, ਜਦ ਦੀ ਲੁੱਟ ਖੋਹ ਥੋੜੀ ਜ਼ਿਆਦਾ ਹੋ ਗਈ ਆ।
ਤਬਦੀਲੀ ਕਹਿੰਦੇ ਇਹ ਆਈ ਹੈ ਕਿ ਪਹਿਲਾਂ ਚੋਰ ਲਟੇਰੇ ਸਮਾਨ ਖੋਹਦੇ, ਹੁਣ ਮਾਰਦੇ ਵੀ ਆ, ਜਾਨੋਂ ਮਾਰਨ ਦੀ ਕੋਸ਼ਿਸ਼ ਵੀ ਕਰਦੇ ਆ।
ਮਾਰਦੇ,
ਬਿਲਕੁਲ, ਜਾਨ ਤੋਂ ਸਭ ਤੋਂ ਬੜੀ ਚੀਜ਼ ਇਹੀ ਹੈ ਕਿ ਮੁੰਡੇ ਦੇ ਸੱਟ ਚੋਟ ਨਹੀਂ ਮਾਰੀ ਕੋਈ।